ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਨੂੰ ਸੱਜਣੋ ਲੁਧਿਆਣਾ। ਪਸ਼ੂ ਅੱਜ ਬਾਰਾਂ ਦਿਖਾਵਾਂਗੇ, ਦਿਖਾਵਾਂਗੇ ਜਰਸੀ ਨਸਲ ਦੀਆਂ ਗਾਵਾਂ। ਸੂਆ ਪਹਿਲਾ ਤੇ ਦੂਜਾ, ਅੱਠ ਇਹਨਾਂ ਚੋਂ ਹੈਗੀਆਂ ਨੇ ਸੂਈਆਂ ਹੋਈਆਂ ਤੇ ਚਾਰ ਹੈਗੀਆਂ ਨੇ ਸੱਜਣੋ ਗੱਬਣਾ। ਇੱਕ ਤਾਂ ਆਹ ਬਲੈਕ ਵੱਛੀ ਦਿਖਾਊਂਗਾ, ਜੁੜੇ ਰਹੋ ਵੀਡੀਓ ਨਾਲ। ਇਹਦੀ ਕੁਆਲਿਟੀ ਕਬੂਲਟੀ ਬਾਹਲੀ ਟੌਪਰ ਆ ਗਈ। ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲਾਡੀ ਫਿਰ, ਕੈਮਰਾਮੈਨ ਹੈ ਨਹੀਂ ਅੱਜ ਆਪਣਾ, ਐਡਜਸਟਮੈਂਟ ਕਰ ਲਿਓ, ਦੋਨੇ ਕੰਮੇ ਕਰਾਂਗੇ ਆਪਾਂ। ਹੋਰ ਕਿਵੇਂ ਲਾਡੀ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਿਵੇਂ ਆ ਕੰਮ ਕਾਰ?
ਕੰਮ ਵਧੀਆ ਵੀਰੇ, ਪੂਰਾ ਵਧੀਆ ਜੀ।
ਕੰਮ ਲੋਟ ਆ ਹਨਾ?
ਹਾਂਜੀ ਹਾਂਜੀ ਬਾਈ।
ਆ ਰੇਟ ਦੱਸਦਾ ਨਾ, ਰੇਟ ਪੱਚੀ ਹਜ਼ਾਰ ਤੋਂ ਸਟਾਰਟ ਨੇ ਹਨਾ?
ਹਾਂ ਬਾਈ, ਸਟਾਰਟ ਆ ਜੀ।
ਆ ਰੇਟ ਪੱਚੀ ਹਜ਼ਾਰ ਤੋਂ ਸਟਾਰਟ ਨੇ। ਆ ਵੱਛੀ ਤੋਂ ਕਰਦੇ ਆ ਸ਼ੁਰੂ, ਲਾ ਤੋਰ ਦੇ ਬਾਈ। ਇਹਦਾ ਸੂਆ ਕਿਹੜਾ?
ਇਹ ਬਾਈ ਦੂਏ ਸੂਏ ਸੂਈ ਹੋਈ ਆ ਤੇ ਅੱਜ ਦੂਜਾ ਦਿਨ ਸੂਈ ਨੂੰ ਆ ਵੀਰੇ ਇਹਨੂੰ।
ਸੂਆ ਹੈਗਾ ਦੂਜਾ ਤੇ ਦਿਨ ਵੀ ਦੂਜਾ ਹੀ ਆ ਸੂਈ ਨੂੰ।
ਦੂਜਾ ਦਿਨ ਵੀ ਦੂਜਾ ਹੀ ਆ ਜੀ।
ਆ ਸੂਆ ਬਾਈ ਕਹਿੰਦਾ ਹੈਗਾ ਦੂਜਾ ਤੇ ਦਿਨ ਵੀ ਦੂਜਾ ਹੀ ਆ ਸੂਈ ਨੂੰ। ਬਾਕੀ ਆਰਡਰ ਊਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬੱਚਾ ਕੀ ਆ ਨਾਲ ਇਹਦੇ?
ਇਹਦੇ ਬਾਈ ਬੱਚਾ।
ਆ ਨਾਲ ਇਹਦੇ ਆ ਗਿਆ ਮੇਲ ਕਾਫ। ਬੌਲੀ ਕਿੰਨੀ ਕਾ ਹੁਣ?
ਬੌਲੀ ਦਸ ਲੀਟਰ ਬਾਈ।
ਬੌਲੀ ਇਹਦੇ ਥੱਲੇ ਹੈਗੀ ਆ ਸੱਜਣੋ ਦਸ ਕਿਲੋ, ਥਣ ਕੱਲਾ ਕੱਲਾ ਲੱਗਿਆ ਤੇ ਆਰਡਰ ਦੀ ਕੁਆਲਿਟੀ ਇਹਦੀ ਹੈਗੀ ਆ ਲਾਜਵਾਬ ਬਿਲਕੁਲ। ਦੂਜਾ ਸੂਆ, ਨਵੇਂ ਹਾਣ ਚ ਆ, ਬੱਚੀ ਚੰਗੀ ਆ ਹਰੇਕ ਪੱਖ ਤੋਂ ਤੇ ਆਰਡਰ ਵੀ ਇਹਦਾ ਕੰਪੈਕਟ ਆਰਡਰ ਆ ਗਿਆ, ਬਿਲਕੁਲ ਸਟਿਚ ਆਰਡਰ ਆ ਗਿਆ।
ਠੰਡੀ ਸੀਲ ਪੂਰੀ ਐ, ਐਨ ਚਵਾਈ ਦੀ ਇੱਕ ਨੰਬਰ ਆ ਵੀਰੇ।
ਪੈਸੇ ਲਾਡੀ ਕਿੰਨੇ ਲੈ ਲਾਂਗੇ ਇਹਦੇ?
ਬਾਈ ਇਹਦਾ ਚਾਲੀ ਹਜ਼ਾਰ ਜੀ।
ਇਹਦਾ ਮੁੱਲ ਹੈਗਾ ਚਾਲੀ ਹਜ਼ਾਰ, ਇਹ ਫਿਕਸ ਜੀ ਰੱਖੀ ਰੇਟ ਤਕਰੀਬਨ।
ਹਾਂ, ਜਮਾ ਲੈਣ ਦੇਣ ਵਾਲੀ ਮੁੱਲ ਹੋਣਗੇ ਵੀਰੇ। ਦੂਏ ਸੂਏ ਆ, ਦੋ ਦਿਨ ਦੀ ਸੂਈ, ਨਾੜੂਆ ਨਾਲ ਆ ਜੀ।
ਆ ਬੱਚਾ ਵੀ ਤੁਹਾਨੂੰ ਮੈਂ ਕਰਾ ਦੇਣਾ ਚੈੱਕ ਇੱਕ ਵਾਰੀ, ਨਾੜੂ ਆ ਬੱਚੇ ਦਾ ਸੱਜਣੋਂ ਨਾਲ ਹੀ ਆ। ਤੇ ਰੇਟ ਨੇ ਜਿਹੜੇ ਰੇਟ ਫਿਕਸ ਜੀ ਹੋਣਗੇ, ਬਾਹਲਾ ਫਰਕ ਨਹੀਂ ਹੋਊਗਾ। ਇਹ ਮਿਲੂਗੀ ਚਾਲੀ ਦੀ। ਤੇ ਹੁਣ ਤੋਰ ਦੇ ਦੋ ਨੰਬਰ ਵਾਲੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਦੂਏ ਸੂਏ ਸੂਈ ਆ, ਇਹਨੂੰ ਹੋ ਗਏ ਸੂਈ ਨੂੰ ਦੋ ਦਿਨ ਬਾਈ। ਜਾਣੀ ਹਾਂ, ਦੋਨੇ ਇੱਕੋ ਘਰੋਂ ਹੀ ਆਈਆਂ ਨੇ ਜੋੜਾ ਤੇ ਦੋ ਦੋ ਦਿਨ ਦੀਆਂ ਹੀ ਸੂਈਆਂ ਹੋਈਆਂ ਨੇ।
ਇਹਨੂੰ ਵੀ ਦੋ ਦਿਨ। ਠੀਕ ਆ ਗੱਲ ਆ। ਇਹਦੇ ਥੱਲੇ ਬੌਲਾ ਕਿੰਨਾ ਕਾ?
ਇਹਦੇ ਥੱਲੇ ਹੈਗਾ ਦਸ ਗਿਆਰਾਂ ਕਿੱਲੋ।
ਦਸ ਕਿਲੋ ਇਹਦੇ ਥੱਲੇ ਆ।
ਹਾਂ ਜੀ।
ਇਹ ਕਿੰਨਾ ਕੁ ਪਾ ਦੂ?
ਬਈ ਤੇਰਾਂ ਚੌਦਾਂ ਤਾਂ ਚਾਹੀਦਾ ਇਹਨੂੰ।
ਤੇਰਾਂ ਚੌਦਾਂ ਦੇ ਗੇੜ।
ਹਾਂਜੀ ਹਾਂਜੀ।
ਇਹਦੇ ਨਾਲ ਬੱਚਾ ਕੀ ਆ?
ਬੱਚੇ ਹੀ ਆ ਵੀਰੇ।
ਇਹਦੇ ਨਾਲ ਵੀ ਹੈਗਾ ਸੱਜਣੋਂ ਮੇਲ ਕਾਫ ਤੇ ਨਸਲ ਇਹਦੀ ਵੀ ਜਰਸੀ ਆ ਗਈ। ਤਕਰੀਬਨ ਸਾਰੀ ਜਰਸੀ ਦਿਖਾਊਂਗਾ ਮੈਂ ਇੱਕ ਅੱਧੀ ਗਾਂ ਨੂੰ ਛੱਡ ਕੇ। ਸੂਆ ਇਹਦਾ ਵੀ ਦੂਜਾ ਤੇ ਦੁੱਧ ਇਹਦੇ ਥੱਲੇ ਵੀ ਬੌਲਾ ਬਾਈ ਕਹਿੰਦਾ ਦਸ ਕਿਲੋ ਆ। ਆਰਡਰ ਚੰਗਾ ਰੱਖਦੀ ਆ ਤੇ ਥਣ ਵੀ ਚੰਗਾ ਲੱਗਿਆ ਤੇ ਪੂਰਾ ਨਿਖੜਵਾ ਲੱਗਿਆ, ਕੱਲਾ ਕੱਲਾ ਥਣ ਲੱਗਿਆ। ਚਬਾਈ ਦੀ ਕਿਵੇਂ ਲਾਡੀ?
ਚਵਾਈ ਦੀਆਂ ਬਾਈ ਸਾਰੀਆਂ ਹੀ ਗਾਈਆਂ ਤਕਰੀਬਨ ਓਕੇ ਹੀ ਨੇ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਵੀਰੇ ਚਾਲੀ ਹਜ਼ਾਰ ਆ।
ਜੋੜਾ ਹੀ ਲੈਣਾ ਹੋਇਆ ਜੇ ਕਿਸੇ ਨੇ, ਜੋੜੇ ਚੋਂ ਕਰ ਦਾਂਗੇ।
ਜੋੜੇ ਚੋਂ ਕਰ ਦਾਂਗੇ ਮਾਣ ਤਾਣ ਜ਼ਰੂਰ ਕਰ ਦਾਂਗੇ ਬਾਈ, ਕੋਈ ਗੱਲ ਨਹੀਂ, ਮਾਣ
ਚੱਲ ਇੰਨੇ ਕੁ ਚ ਜੋੜਾ ਪਹੁੰਚ ਕਰਦੀ ਸੌ ਕੁ ਮੀਲ ਆ।
ਕੋਈ ਨਾ ਕਰ ਦਾਂਗੇ ਯਾਰ, ਗੱਲ ਆ ਬਾਈ।
ਜੋੜੇ ਦੀ ਸੱਜਣੋਂ ਸੌ ਕਿਲੋਮੀਟਰ ਬਾਈ ਕਹਿੰਦਾ ਅੱਸੀ ਹਜ਼ਾਰ ਚ ਪਹੁੰਚ ਕਰ ਦਾਂਗੇ। ਸੂਆ ਦੋਵੇਂ ਦੂਜਾ ਸੂਆ ਨੇ ਤੇ ਬੌਲੀ ਦਸ ਦਸ ਕਿਲੋ ਆ, ਦੋ ਦੋ ਦਿਨਾਂ ਦੀਆਂ ਇਹ ਬੱਚੀਆਂ ਸੂਈਆਂ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤਿੰਨ ਨੰਬਰ ਵਾਲੀ ਬੱਚੀ, ਇਹਦੀ ਕੀ ਡਿਟੇਲ ਆ ਬਾਈ?
ਮਾਲ ਤਕਰੀਬਨ ਮਾਲ ਸਾਰਾ ਵੀਰੇ ਇਹ ਰਾਤ ਹੀ ਆਇਆ, ਕੁਛ ਰਾਤ ਆਇਆ, ਕੋਈ ਅੱਜ ਤੜਕੇ ਆਈਆਂ ਨੇ।
ਠੀਕ ਹੈ ਜੀ,
ਹਾਂਜੀ, ਥੋੜੀਆਂ ਹੰਬੀਆਂ ਹਾਰੀਆਂ ਜ਼ਰੂਰ ਨੇ ਬੱਚੀਆਂ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ?
ਇਹ ਬਾਈ ਦੂਏ ਸੂਏ ਸੂਈ ਆ, ਇਹ ਆਪਣੇ ਕੋਲੇ ਸੂਈ ਆ।
ਇਹ ਕਦੋਂ ਦੀ ਸੂਈ ਆ?
ਇਹ ਕੱਲ ਦੀ ਸੂਈ ਆ ਵੀਰੇ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀਰੇ ਬੱਚਾ।
ਇਹਦੇ ਨਾਲ ਵੀ ਮੇਲ ਕਾਫ ਆ, ਸੂਆ ਹੈਗਾ ਇਹਦਾ ਵੀ ਦੂਜਾ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਓਕੇ ਆ ਵੀਰੇ।
ਓਕੇ ਦੀ ਰਿਪੋਰਟ ਆ ਜਮਾ।
ਹਾਂ ਜੀ ਹਾਂ, ਜਮਾ ਓਕੇ, ਥਾਣੀ ਦੱਸਦਾ ਵੀਰੇ।
ਤੇ ਆਰਡਰ ਇਹਦਾ ਵੀ ਹੈਗਾ ਸੱਜਣੋ ਸਟਿਚ ਤੇ ਕੁਆਲਿਟੀ ਕਬੂਲਟੀ ਬੱਚੀ ਚੇਚ ਵੀ ਚੰਗੀ ਆ। ਜੇ ਗੱਲਬਾਤ ਕਰ ਲਈਏ, ਆਰਡਰ ਰੱਖਦੀ ਆ ਪਛਾਣ ਨੂੰ ਪੂਰਾ। ਸਟਿਚ ਆਰਡਰ ਆ ਗਿਆ, ਬਿਲਕੁਲ ਕੰਪੈਕਟ ਆਰਡਰ ਆ ਗਿਆ, ਕੋਈ ਟੁੱਟਵਾਂ ਲੇਵਾ ਨਹੀਂ।
ਜੇਰ ਜੂਰ ਜਮਾ, ਜੇਰ ਜੂਰ ਜਮਾ ਓਕੇ ਪਈ ਹੋਈ ਆ, ਆਪਣੇ ਕੋਲੇ ਫੋਟੋ ਵੀਡੀਓ ਜਮਾ।
ਹਾਂ, ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਬੱਚੀ ਚੰਗਾ ਦਿਖਾਉਂਦੀ ਆ। ਚਬਾਈ ਦੀ ਕਿਵੇਂ ਲਾਡੀ ਇਹ?
ਚਵਾਈ ਦੀ ਪੂਰੀ ਵਧੀਆ ਵੀਰੇ।
ਆ ਚਬਾਈ ਦੀ ਓਕੇ ਆ।
ਥਾਣ ਦੂਆ ਨਾ ਦਾ ਗੁੱਠ ਵਾਲਾ ਥਾਣ ਆ।
ਆ ਥਣ ਥਣੌੜ ਚੰਗਾ ਲੱਗਿਆ ਤੇ ਆਰਡਰ ਵੀ ਚੰਗਾ ਰੱਖਦੀ ਆ। ਨਾਲ ਇਹਦੇ ਵੀ ਮੇਲ ਕਾਫ ਆ ਤੇ ਸੂਆ ਇਹਦਾ ਵੀ ਆ ਗਿਆ ਦੂਜਾ। ਪੈਸੇ ਕਿੰਨੇ ਲਵਾਂਗੇ ਇਹਦੇ? ਇਹਦੇ ਪੈਸੇ
ਇਹ ਇਹ ਬਾਈ ਇਹ ਵੀ ਚਾਲੀ ਦੀ ਦੇ ਦਾਂਗੇ।
ਚਾਲੀ ਚਾਲੀ ਕਰਤਾ।
ਹਾਂ ਹਾਂ ਵੀਰੇ, ਲੈਣ ਦੇਣ ਵਾਲੇ ਮੁੱਲ ਹੋਣਗੇ।
ਅੱਛਾ
ਆਪਾਂ ਪੰਤਾਲੀ ਕਹਿ ਕੇ ਚਾਲੀ ਦੇ ਨਹੀਂ ਆਉਣਾ, ਯਾਨੀ ਚਾਲੀ ਦੀ ਦੇਵਾਂਗੇ, ਛੋੜ ਛੱਪਾ ਹੀ ਹੋਊਗਾ।
ਠੀਕ ਆ। ਇਹ ਤਿੰਨੇ ਚਾਲੀ ਚਾਲੀ ਵਾਲੇ ਪੀਸ ਨੇ ਜਿਹੜੇ ਕੈਮਰੇ 'ਚ ਹੁਣ ਦੇਖ ਰਹੇ ਹੋ ਤੁਸੀਂ।
ਹਾਂਜੀ ਹਾਂਜੀ
ਸੂਆ ਤਿੰਨੀ ਦੂਜਾ ਦੂਜਾ ਆ ਗਈਆਂ ਤੇ ਕੁਆਲਿਟੀ ਤਿੰਨਾਂ ਦੀ ਤਕਰੀਬਨ ਇੱਕੋ ਜਿੱਕੀ ਜੀ ਆ ਗਈ ਹੈ ਨਾ।
ਹਾਂ, ਕੱਦ ਵੀ ਠੀਕ ਨੇ ਬੱਚੀਆਂ, ਲੰਬੀਆਂ ਲੰਜੀਆਂ ਨੇ ਪੂਰੀਆਂ।
ਹਾਂ, ਹੁਣ ਮਾਰ ਦਨੇ ਆ ਚਾਰ ਨੰਬਰ ਵਾਲੀ ਤੇ ਕੈਮਰਾ ਆ ਗਈ। ਇਹ ਵੀ ਸੱਜਣੋ ਜਰਸੀ ਦੇ ਵਿੱਚ, ਇਹਦੀ ਲੰਬਾਈ ਲੰਬੂਈ ਬਹੁਤ ਆ ਗਈ। ਜੇ ਗੱਲਬਾਤ ਕਰ ਲਈਏ, ਇਹਦਾ ਕਿਹੜਾ ਸੂਆ ਲਾਡੀ?
ਇਹ ਵੀ ਦੂਏ ਸੂਏ ਸੂਈ ਆ, ਥੋੜੀ ਕ੍ਰਾਸ ਪਾਣ ਚ ਆ ਗਈ, ਥੋੜੀ ਗਾੜੇ ਜਿਹੇ ਰੰਗ ਚ ਆ ਗਈ ਨਾ, ਥੋੜਾ ਜਿਹਾ ਸਾਹੀ ਦੀ ਚ ਕ੍ਰੋਸ ਜੀ ਆ।
ਠੀਕ ਆ ਗੱਲ।
ਠੰਡੀ ਸੀਲ ਪੂਰੀ ਓਕੇ।
ਸਾਈ ਵਾਲਾ ਰੰਗ ਜਿਹਾ ਆ ਗਿਆ ਇਹਦੇ ਥੋੜਾ ਜਿਹਾ ਨਾ, ਬਾਡੀ ਉੱਤੋਂ ਚੰਗੀ ਆ।
ਹਾਂ ਜੀ ਹਾਂ ਹਾਂ ਹਾਂਜੀ।
ਸੂਆ ਕਿੰਨੇ ਕੁ ਦਿਨ ਦਾ ਇਹਦਾ?
ਸੂਏ ਨੂੰ ਹੋ ਗਏ ਬਾਈ ਇਹਨੂੰ ਬਾਰਾਂ ਤੇਰਾਂ ਦਿਨ ਸੂਈ ਨੂੰ,
ਦੁੱਧ ਕਿੰਨਾ ਕੁ ਹੁਣ ਇਹ ਥੱਲੇ?
ਹੁਣ ਬਾਰਾਂ ਕਿੱਲੋ ਵੀਰੇ।
ਬਾਰਾਂ ਕਿਲੋ ਰੈਡੀ ਦਾ।
ਹਾਂ ਜੀ ਹਾਂ
ਹਾਂ, ਆਰਡਰ ਅਗਲੇ ਅਗਲੇ ਬੰਨੇ ਰੱਖਦੀ ਆ ਨਾ।
ਹਾਂ ਜੀ।
ਆਰਡਰ ਦਾ ਜੋਸ਼ ਜ਼ਿਆਦੇ ਥੋੜਾ ਜਿਹਾ ਅਗਲੇ ਬੰਨੇ ਰੱਖਦੀ ਆ। ਦੁੱਧ ਹੈਗਾ ਬਾਰਾਂ ਤੇਰਾਂ ਕਿਲੋ ਤੇ ਰੰਗ ਆ ਗਿਆ ਇਹਦਾ ਜਿਵੇਂ ਗਹਿਰਾ ਜਾਂ ਗਿਰੂ ਰੰਗੀ ਜੀ ਆ ਗਈ ਹੈ ਨਾ।
ਹੂੰ, ਤੱਕ ਥੋੜੀ ਅੱਗੇ ਨੂੰ ਜ਼ਿਆਦੇ ਆ।
ਆ ਗਾਂ ਵਾਲੇ ਬੰਨੇ ਧੱਕ ਜ਼ਿਆਦੇ ਆ। ਚਬਾਈ ਦੀ ਕਿਵੇਂ ਲਾਡੀ ਇਹ?
ਹਾਂ ਜੀ, ਚਵਾਈ ਦੀ ਪੂਰੀ ਵਧੀਆ ਵੀਰੇ, ਠੰਡੀ ਠੰਡੀ ਸੀਲ ਪੂਰੀ।
ਬਾਕੀ ਥਣ ਲੱਗਿਆ ਕੱਲਾ ਕੱਲਾ ਸਿੰਗਲ ਤੇ ਚੰਗਾ ਲੱਗਿਆ ਮੁੱਠੀ ਦੀ ਚਬਾਈ ਵਾਲਾ, ਜਿਵੇਂ ਮੱਝਾਂ ਗਾਵਾਂ ਨੂੰ ਥਣ ਲੱਗਿਆ, ਝੋਟੀਆਂ ਨੂੰ ਲੱਗਿਆ ਹੁੰਦਾ, ਉਹ ਥਣ ਥਣੋਟ ਲੱਗਿਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਬਾਈ ਬਿਆਲੀ ਹਜ਼ਾਰ ਦੀ ਦੇ ਦਾਂਗੇ, ਮੁੱਲ ਪੰਤਾਲੀ, ਬਿਆਲੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਬਿਆਲੀ ਦੀ। ਇਹ ਆ ਗਈ ਚਾਰ ਨੰਬਰ ਤੇ ਨਾ।
ਹਾਂਜੀ।
ਹਾਂ, ਤੇ ਹੁਣ ਖੋਲ ਲਾ ਚੋਬਰਾ ਪੰਜ ਨੰਬਰ ਵਾਲੀ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਸੂਈ ਹੋਈ ਆ ਪਹਿਲੇ ਸੂਏ,
ਸੂਆ ਪਹਿਲਾ। ਸੂਈ ਕਿੰਨੇ ਦਿਨ ਦੀ ਆ?
ਪਹਿਲਾ ਜੀ। ਸੂਈ ਨੂੰ ਹੋ ਗਏ ਬਾਈ ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਸੱਤਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਇਹਦੇ ਬਾਈ ਆਪਾਂ ਅੱਜ ਆਈ ਆ, ਦਸ ਕਿੱਲੋ ਦੇਵਾਂਗੇ, ਮਾਲਕ ਤੇਰਾਂ ਕਹਿੰਦੇ ਸੀ, ਆਪਾਂ ਦਸ ਦੇਵਾਂਗੇ, ਦੂਰੋਂ ਆਈਆਂ ਨੇ।
ਠੀਕ ਆ ਗੱਲ। ਕਿਲੋ ਦੋ ਕਿਲੋ ਆਪਾਂ ਮੰਨ ਲਾ ਵੀ ਘੱਟ ਹੀ ਦੱਸਾਂਗੇ।
ਹਾਂ ਜੀ ਹਾਂ ਹਾਂ
ਆ ਬਾਕੀ ਸਫ਼ਰ ਕਰਕੇ ਕਈ ਵਾਰੀ ਪਸ਼ੂ ਕਿਲੋ ਦੋ ਕਿਲੋ ਦੁੱਧ ਸੱਜਣੋਂ ਘਟਾ ਵੀ ਜਾਂਦਾ, ਜਿੱਦਾਂ ਇਹਨੇ ਸੈੱਟ ਹੋਣਾ ਜਾ ਕੇ ਤੇ ਚੱਲ ਬਾਈ ਕਹਿੰਦਾ ਉੱਥੇ ਹੀ ਪੈਣਾ ਦੁਬਾਰਾ ਬਾਰਾਂ ਤੇਰਾਂ ਤੇ, ਜਿੰਨਾ ਕੁ ਉੱਥੋਂ ਦੁੱਧ ਚਵਾ ਕੇ ਆਈ ਆ।
ਹਾਂ ਜੀ ਹਾਂ ਹਾਂਜੀ।
ਨਸਲ ਇਹਦੀ ਵੀ ਪਿਓਰ ਜਰਸੀ ਆ ਗਈ। ਸੂਆ ਇਹਦਾ ਬਾਈ ਕਹਿੰਦਾ ਆ ਗਿਆ ਪਹਿਲਾ, ਕਿਉਂਕਿ ਪਹਿਲੇ ਸੂਏ ਵਾਲੀ ਆਈਟਮ ਆਪਾਂ ਚਾਰ ਪੰਜ ਸੂਇਆਂ ਤੱਕ ਚੋ ਸਕਦੇ ਹਾਂ ਅੱਗੇ।
ਆਰਾਮ ਨਾਲ ਵੀਰੇ, ਆਰਾਮ ਨਾਲ, ਠੰਡੀ ਸੀਲ ਬਹੁਤ ਆ ਬੱਚੀ।
ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਥਾਣਾ ਜਿਹੜਾ ਥਾਣ ਲੱਗਿਆ ਕੱਲਾ ਕੱਲਾ, ਕੁਆਲਿਟੀ ਪੂਰੀ ਟੌਪਰ ਕੁਆਲਿਟੀ ਦੇ ਵਿੱਚ ਆ ਗਈ। ਸੂਆ ਆ ਗਈ ਪਹਿਲਾ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਬਾਈ ਬਿਆਲੀ ਦੀ ਇਹ ਦੇ ਦਾਂਗੇ, ਬਿਆਲੀ ਦੀ ਦੇ ਦਾਂਗੇ।
ਇਹ ਵੀ ਬਿਆਲੀ ਦੀ। ਹਾਂ, ਬਿਆਲੀ ਚੋਂ ਮਾਨ ਤਾਨ ਤੁਹਾਡਾ ਹੋ ਜਾਊਗਾ, ਪਰ ਬਾਹਲਾ ਜ਼ਿਆਦਾ ਰੇਟਾਂ ਦੇ ਵਿੱਚ ਫਰਕ ਨਹੀਂ ਹੋਊਗਾ ਪੰਜ ਸੱਤ ਹਜ਼ਾਰ ਵਾਲਾ ਕੋਈ।
ਹੋ ਜੂ ਬਾਈ, ਹੋ ਜੂ। ਨਾ ਨਾ ਵੀਰੇ, ਬਸ ਲੈਣ ਦੇਣ ਵਾਲੀ ਮੁੱਲ ਹੋਣਗੇ ਬਸ।
ਆ ਲੈਣ ਦੇਣ ਵਾਲੇ ਫਿਕਸ ਜੇ ਰੇਟ ਆ ਗਏ। ਇਹ ਆ ਗਈ ਪੰਜ ਨੰਬਰ ਤੇ, ਤੇ ਛੇ ਨੰਬਰ ਵਾਲੀ ਵੀ ਲਿਆ ਬਾਈ। ਇਹ ਵੀ ਪਿਓਰ ਜਰਸੀ ਦੇ ਵਿੱਚ ਆ ਗਈ। ਇਹਦਾ ਸੂਆ ਕਿਹੜਾ ਬਾਈ?
ਇਹ ਇਹ ਵੀ ਪਹਿਲੇ ਸੂਏ ਆ ਬਾਈ, ਬੱਸਾ ਮਗਰ।
ਮੇਲ ਕਾਫ ਆ। ਸੂਆ ਬਾਈ ਕਹਿੰਦਾ ਇਹਦਾ ਵੀ ਪਹਿਲਾਂ ਹੀ ਆ ਗਿਆ ਤੇ ਆ ਗਈ ਇਹ ਵੀ ਸੱਜਣੋ ਜਰਸੀ ਨਸਲ ਦੇ ਵਿੱਚ। ਸੂਆ ਕਿੰਨੇ ਦਿਨ ਦਾ ਇਹਦਾ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਪੰਦਰਾਂ ਸੋਲਾਂ ਦਿਨ।
ਇਹਦੇ ਨਾਲ ਬੱਚਾ ਕੀ ਆ?
ਬੱਚਾ ਵੀਰੇ।
ਇਹਦੇ ਨਾਲ ਮੇਲ ਕਾਫ। ਦੁੱਧ ਰੈਡੀ ਕਿੰਨਾ ਹੋਣਾ ਇਹ ਥੱਲੇ?
ਦੁੱਧ ਦਸ ਕਿੱਲੋ ਵੀਰੇ ਦੇਵਾਂਗੇ ਆਪਾਂ, ਵੱਧ ਹੀ ਹੋਊਗਾ, ਆਪਾਂ ਦਸ ਦੇਵਾਂਗੇ।
ਸੂਆ ਹੈਗਾ ਇਹਦਾ ਪਹਿਲਾ ਤੇ ਦੁੱਧ ਬਾਈ ਕਹਿੰਦਾ ਹੈਗਾ ਦਸ ਕਿਲੋ, ਹੋਊ ਮਾੜਾ ਮੋਟਾ ਵੱਧੇ, ਤੇ ਪੰਦਰਾਂ ਕੁ ਦਿਨਾਂ ਦਾ ਇਹਦਾ ਹੈਗਾ ਸੱਜਣੋ ਸੂਆ। ਨਸਲ ਆ ਗਈ ਇਹਦੀ ਵੀ ਪਿਓਰ ਜਰਸੀ ਦੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਲਾਡੀ ਆਪਾਂ?
ਇਹ ਬਾਈ ਚਾਲੀ ਹਜ਼ਾਰ ਦੀ ਦੇ ਦਾਂਗੇ।
ਇਹ ਦੇ ਦਾਂਗੇ ਚਾਲੀ ਦੀ, ਇਹਦਾ ਕਰ ਦਾਂਗੇ ਮਾਨਤਾਨ ਚਾਲੀ ਚੋਂ।
ਕੋਈ ਗੱਲ ਨਹੀਂ, ਉਹਦਾ ਮਾਣ ਤਾਣ ਹੋ ਜੂ ਵੀਰੇ ਮੌਕੇ ਤੇ ਉਹਦਾ ਆਪਣੇ ਰੇਟ।
ਹਾਂ, ਇਹ ਆ ਗਈ ਛੇ ਨੰਬਰ ਵਾਲੀ ਵੱਛੀ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂ ਇੱਧਰ ਸੱਤ ਨੰਬਰ ਵਾਲੇ ਅਪਾਰਟਮੈਂਟ 'ਚ। ਇਹ ਮੈਨੂੰ ਗੱਭਣ ਲੱਗਦੀ ਆ।
ਹਾਂ ਬਾਈ, ਇਹ ਦੂਏ ਇਹ ਦੂਏ ਸੂਏ ਸੂੰਦੀ ਆ ਵੀਰੇ।
ਇਹ ਕਿਹੜਾ ਸੂਆ ਸੂੰਦੀ ਆ? ਠੀਕ ਆ ਜੀ। ਕਿੰਨੇ ਕੁ ਦਿਨ ਕੱਢਦੀ ਆ?
ਇਹ ਲਊਗੀ ਬਾਈ ਹੱਲੇ ਅੱਠ ਤੋਂ ਦਸ ਦਿਨ।
ਹਾਂ, ਹਜੇ ਬਣੂਗੀ ਥੱਲੇ ਚੰਗੀ ਹੈ ਨਾ।
ਹਾਂ,
ਰੰਗ ਰੁੰਗ ਇਹਦਾ ਵੀ ਚੰਗਾ ਆ ਗਿਆ ਤੇ ਉੱਤੋਂ ਬਾਡੀ ਇਹਦੀ ਚੰਗੀ ਆ, ਜਾਨ ਚ ਆ ਗਈ ਪੂਰੀ ਚ
ਇਹਦਾ ਪਲੂਣ ਦਾ ਬਾਈ ਪੰਦਰਾਂ ਕਿੱਲੋ ਦੁੱਧ ਚਵਾਇਆ ਹੋਇਆ ਪਹਿਲਣ ਦਾ।
ਪਹਿਲਣ ਦਾ। ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆ ਗਈ ਪਿਓਰ ਜਰਸੀ ਚ ਤੇ ਆ ਗਈ ਉੱਤੋਂ ਪੂਰੀ ਜਾਨ ਵਾਲੀ ਵੱਛੀ ਆ ਗਈ। ਸੂਆ ਦੂਜਾ
ਸੂਏ ਹੁਣ ਦੂਏ ਸੂੰਦੀ ਆ ਇਹ।
ਆ, ਸੂਆ ਬਾਈ ਕਹਿੰਦਾ ਦੂਜਾ ਸੂਣਾ ਤੇ ਦਿਨ ਕੱਢ ਦੂ ਸੱਤ ਅੱਠ।
ਇਹ ਮਾਲਕਾਂ ਜਾਨੀ ਦੱਸਿਆ ਵੀ ਇੱਕ ਸਤਾਰਾਂ ਅਠਾਰਾਂ ਕਿੱਲੋ ਦੁੱਧ ਚਵਾਊਗੀ ਬੱਸੀ।
ਪਹਿਲਣ ਦਾ ਕਿੰਨਾ ਦੱਸਿਆ ਬਾਈ?
ਕਿਉਂ ਪਹਿਲਣ ਦਾ ਪੰਦਰਾਂ ਕਿੱਲੋ ਬਾਈ। ਆਰਡਰ ਤੁਸੀਂ ਦੇਖ ਸਕਦੇ ਹੋ,
ਪੰਦਰਾਂ ਦੇ ਗੇੜ। ਬਾਕੀ ਆਰਡਰ ਹਜੇ ਬਣਾਊਗੀ ਕਿਉਂਕਿ ਟਾਈਮ ਇਹਦਾ ਪਿਆ ਤੇ ਜਾਨ ਜੂਨ ਹੈਗੀ ਉੱਤੋਂ ਸੱਜਣੋਂ ਚੰਗੀ।
ਠੰਡੀ ਸੀਲ ਪੂਰੀ ਆ।
ਜੇ ਗੱਲਬਾਤ ਕਰ ਲਈਏ, ਰੰਗ ਰੂਪ ਵੀ ਚੰਗਾ ਵੱਛੀ ਦਾ। ਇਹ ਵੀ ਆ ਗਈ ਪਿਓਰ ਜਰਸੀ ਦੇ ਵਿੱਚ। ਤੇ ਹੁਣ ਆ ਵੀ ਤੋਰ ਦੇ। ਇਹਦਾ ਕਿਹੜਾ ਸੂਆ ਨਾਲ ਵਾਲੀ ਦਾ?
ਇਹਦਾ ਬਾਈ ਅੱਜ ਦਾ ਰੇਟ ਬਿਆਲੀ ਹਜ਼ਾਰ ਆ।
ਅੱਛਾ, ਹਾਂ, ਇਹਦਾ ਰੇਟ ਭੁੱਲ ਗਏ ਦੀ ਹਨਾ।
ਸੂਪੀ ਹਾਂ, ਜਦੋਂ ਸੂਪੀ ਉਦੋਂ ਮੁੱਲ ਹੋਰ ਹੋਊਗਾ।
ਹਾਂ,
ਅੱਜ ਦਾ ਰੇਟ ਬਿਆਲੀ ਹਜ਼ਾਰ ਆ, ਅੱਜ ਬਿਆਲੀ ਦੀ ਦੇ ਦਾਂਗੇ।
ਅੱਜ ਬਿਆਲੀ ਦੀ ਦੇ ਦਾਂਗੇ।
ਬੱਚੀ ਬਹੁਤ ਚੰਗੀ ਆ,
ਆ ਸੂਣ ਤੋਂ ਬਾਅਦ ਰੇਟ ਇਹਦਾ ਹੋਰ ਹੋ ਜਾਊਗਾ। ਕਈ ਸੱਜਣ ਜੇ ਕਈ ਵਾਰੀ ਪਸ਼ੂ ਅਟਕ ਜਾਂਦਾ, ਸੂਣ ਤੋਂ ਬਾਅਦ ਲੈਣ ਦੀ ਕੋਸ਼ਿਸ਼ ਕਰਨਗੇ, ਉਦੋਂ ਦਾ ਬਾਈ ਕਹਿੰਦਾ ਰੇਟ ਹੋਰ ਹੋਊਗਾ। ਤੇ ਅੱਜ ਵਾਲਾ ਜਿਹੜਾ ਇਹਦਾ ਰੇਟ ਆ ਸੱਜਣੋਂ, ਉਹ ਹੈਗਾ ਬਿਆਲੀ ਹਜ਼ਾਰ।
ਕਿਉਂ ਖੁੰਝੀ ਨਹੀਂ ਹੋਈ ਕਿਸੇ ਪਾਸੋਂ, ਜਾਨ ਜੂਨ ਵੀ ਫੁੱਲ ਆ ਬਾਈ।
ਆ ਜਾਨ ਜੂਨ ਚੰਗੀ ਆ ਤੇ ਬਾਡੀ ਵਾਲੀ ਵੱਛੀ ਆ ਗਈ।
ਬਾਕੀ ਇਹ ਇਹ ਇਧਰੋਂ ਲਈ ਹੋਈ ਆ ਆਪਣੀ।
ਠੀਕ ਆ ਗੱਲ।
ਹਾਂ ਜੀ ਹਾਂ, ਹਾਂ ਲੋਕਲ ਲਈ ਹੋਈ ਆ ਬੱਚੀ।
ਇਧਰੋਂ ਲੋਕਲ ਆ, ਕੁਆਲਿਟੀ ਵੱਛੀ ਚ ਚੰਗੀ ਆ, ਬਾਡੀ ਦੀ ਵੀ ਚੰਗੀ ਆ ਗਈ। ਆ ਵੀ ਤੋਰ ਦੇ ਚੋਬਰਾ ਹੁਣ। ਇਹਦਾ ਕਿਹੜਾ ਸੂਆ?
ਇਹ ਬਾਈ ਹੁਣ ਦੂਏ ਸੂੰਦੀ ਆ, ਇਹ ਆ ਗਈ ਸਾਹੀਵਾਲ ਕ੍ਰਾਸ।
ਇਹ ਵੀ ਗੱਬਣਾ। ਅੱਛਾ, ਜਰਸੀ ਦੇ ਸਾਹੀਵਾਲ ਦਾ
ਹਾਂ ਜੀ ਹਾਂ, ਠੰਡੀ ਸੀਲ ਰੱਜ ਕੇ ਆ ਪੂਰੀ।
ਆ ਕੱਦ ਇਹਦਾ ਆ ਗਿਆ ਵੱਡਾ ਦੂਜੀਆਂ ਨਾਲੋਂ, ਜਰਸੀਆਂ ਨਾਲੋਂ ਜੇ ਗੱਲਬਾਤ ਕਰ ਲਈਏ। ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰੋਸ। ਇਹ ਦਿਨ ਕਿੰਨੇ ਕੱਢੂ ਬਾਈ?
ਹਾਂਜੀ, ਇਹ ਲਊਗੀ ਬਾਈ ਹੱਲੇ ਅੱਠ ਦਸ ਦਿਨ।
ਅੱਠ ਦਸ ਦਿਨ ਕੱਢ ਜੂ।
ਹਾਂ ਜੀ ਹਾਂ।
ਇਹਦਾ ਕੀ ਰਿਕਾਰਡ ਦੱਸਿਆ ਪਹਿਲਾਂ ਨਾ ਦੁੱਧ ਦਾ?
ਇਹ ਬਾਈ ਜਿਹੜੀਆਂ ਸਾਹੀਵਾਲ ਕ੍ਰੋਸ ਜੀਆਂ ਹੁੰਦੀਆਂ, ਇਹ ਆਮ ਤਾਂ ਇਹ ਅੱਠ ਤੋਂ ਦਸ, ਗਿਆਰਾਂ, ਬਾਰਾਂ ਇੱਥੇ ਹੀ ਰਹਿੰਦੀਆਂ ਨੇ।
ਹਾਂਜੀ, ਠੀਕ ਆ ਗੱਲ ਆ,
ਹਾਂ, ਐਵੇਂ ਕਹੀਏ ਇਹ ਪੰਦਰਾਂ ਦੇ ਦੂਗੀ, ਸੋਲਾਂ ਦੇ, ਨਾ ਜੀ।
ਠੀਕ ਹੈ।
ਇਹ ਸਾਹੀ ਦੁੱਧ ਹੁੰਦਾ ਗਾੜਾ ਐਨ,
ਦੁੱਧ ਹੁੰਦਾ ਇਹਨਾਂ ਦਾ ਸੱਜਣਾ ਮੱਝਾਂ ਨਾਲ ਦਾ ਹੀ ਆ।
ਦੁੱਧ ਗਾੜਾ ਰਹਿੰਦੀਆਂ ਇਹ ਆਹੀ ਦਸ ਬਾਰਾਂ ਕਿਲੋ ਤੇ ਹੀ ਹੁੰਦੀਆਂ ਨੇ ਜੀ।
ਦੁੱਧ ਹੋਏਗਾ ਇਹਨਾਂ ਦਾ ਮੱਝਾਂ ਨਾਲ ਦਾ, ਪਰ ਇਹ ਦਸ ਬਾਰਾਂ ਦੇ ਏੜ ਗੇੜ ਦਿੰਦੀ ਆ, ਕੋਈ ਚੰਗੀ ਸਾਹੀ ਵਾਲੀ ਜਾਂਦੀ ਆ ਬਾਹਰ ਨਾ।
ਲੈ ਮੈਂ ਠੰਡੀ ਸੀਲ ਜਾਣੀ ਪੂਰੀ ਐ ਨਾ।
ਤੇ ਸੁਭਾਅ ਆ ਗਿਆ ਬਿਲਕੁਲ ਠੰਡਾ ਜਰਸੀਆਂ ਨਾਲ ਦਾ, ਤੇ ਇਹਦਾ ਜਰਸੀ ਨਾਲ ਕ੍ਰਾਸ ਆ ਗਿਆ, ਤਾਂ ਕਰਕੇ ਸੁਭਾਅ ਦੀ ਵੀ ਠੰਡੀ ਆ ਤੇ ਦੁੱਧ ਆ ਜਿਹੜਾ ਦੁੱਧ ਦੀ ਮਾਤਰਾ ਵੀ ਇਹਦੀ ਗਾੜੀ ਹੋਊਗੀ
ਕਈ ਵੀਰ ਮੰਗਦੇ ਨੇ ਨਾ ਸਾਹੀਵਾਲ ਹੈਗੀ ਤਾਂ ਲਿਆ ਲਿਆਓ, ਕੋਈ ਮਿਲ ਜਾਂਦੀ ਆ ਤਾਂ ਲੈ ਆਈਦੀ ਆ ਆਪਣਾ ਤਾਂ।
ਤੇ ਰੰਗ ਰੂਪ ਦੀ ਹੈਗੀ ਆ ਚੰਗੀ। ਬਾਕੀ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਸੂਆ ਸੂੰਦੀ ਆ ਇਹ ਦੂਜਾ।
ਹਾਂਜੀ, ਇਹ ਪੈਂਤੀ ਦੀ ਦੇ ਦਾਂਗੇ ਵੀਰੇ ਅੱਜ ਦਾ ਭਾਅ,
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ? ਪੈਂਤੀ। ਅੱਜ ਵਾਲਾ ਰੇਟ ਇਹਦਾ ਪੈਂਤੀ ਹਜ਼ਾਰ ਆ, ਬਾਕੀ ਸੂਣ ਤੋਂ ਬਾਅਦ ਹੋਊਗੀ ਗੱਲਬਾਤ।
ਅੱਜ ਦਾ ਰੇਟ ਪੈਂਤੀ ਦੀ ਦੇ ਦਾਂਗੇ।
ਆਹ ਬੱਚੀ ਦੀ ਕੀ ਡਿਟੇਲ ਆ?
ਇਹ ਪਹਿਲੇ ਸੂਏ ਸੂਈ ਹੋਈ ਆ, ਬੱਸਾ ਮਗਰਾ, ਸੂਈ ਨੂੰ ਹੋ ਗਏ ਇਹਨੂੰ ਤੇਰਾਂ ਚੌਦਾਂ ਦਿਨ ਵੀਰੇ।
ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਸੱਤ ਅੱਠ ਕਿੱਲੋ ਆਈ ਆ, ਜਿੰਨਾ ਹੈਗਾ ਵਧਾ ਜੂਗੀ ਕੋਈ ਸੇਵਾ ਨਾਲ, ਰੇਟ ਜਾਇਜ਼ ਬਿਲਕੁਲ।
ਸੱਤ, ਠੀਕ, ਸੱਤ ਕਿਲੋ ਮੰਨ ਲਈ ਅੱਜ।
ਹਾਂ ਜੀ ਹਾਂ, ਸੂਆ ਪਹਿਲਾ
ਸੂਆ ਪਹਿਲਾ, ਤੇ ਨਾਲ ਕੀ ਹੈ ਇਹਦੇ?
ਬੱਚਾ ਵੀਰੇ,
ਨਾਲ ਇਹਦੇ ਹੈਗਾ ਸੱਜਣੋਂ ਮੇਲ ਕਾਫ। ਸੂਆ ਇਹਦਾ ਹੈਗਾ ਪਹਿਲਾ ਤੇ ਨਸਲ ਇਹਦੀ ਹੈਗੀ ਆ ਜਰਸੀ, ਥੋੜੀ ਜਿਹੀ ਕ੍ਰੋਸ ਆ ਵਿੱਚ ਨਾ,
ਐਰ ਸੈਰ ਜੀ ਥੋੜੀ ਜੀ ਨਾ ਡੱਬ ਜਿਹਾ ਆਉਂਦਾ ਇਹਦੇ।
ਆ ਥੋੜੀ ਬਹੁਤੀ ਕ੍ਰੋਸ ਚ ਆਉਂਦੀ ਆ। ਰੰਗ ਰੂਪ ਦੀ ਚੰਗੀ ਆ।
ਉਹ
ਰੇਟ ਇਹਦਾ ਕਿੰਨਾ ਕੁ ਰਹੂਗਾ ਲਾਡੀ?
ਰੇਟ ਬਈ ਇਹਦਾ ਜਾਇਜ਼ ਚੌਵੀ ਹਜ਼ਾਰ ਦੀ ਦੇ ਦਾਂਗੇ।
ਸਿਰਫ ਇਹ ਬਾਈ ਕਹਿੰਦਾ ਦੇ ਦਾਂਗੇ ਚੌਵੀ ਹਜ਼ਾਰ ਦੀ।
ਹਾਂ ਜੀ ਹਾਂ।
ਫਿਲਹਾਲ ਹੈਗਾ ਸੱਤ ਕਿਲੋ ਦੇ ਗੇੜ, ਤੇ ਬਾਕੀ ਜਿੱਦਾਂ ਸੈੱਟ ਸੁੱਟ ਹੁੰਦੀ ਆ ਆਪਣੇ ਕੋਲ ਆ ਕੇ ਵੱਧ ਵੀ ਸਕਦੀ ਆ।
ਆ ਬੱਚਾ ਮਗਰ
ਉਹ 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 ਹੈਗਾ ਤੁਹਾਡੀ ਸੇਵਾ ਦਾ ਨਾ, ਦੁੱਧ ਤੁਹਾਡੀ ਸੇਵਾ ਦਾ, ਜਿਵੇਂ ਅੱਗੇ ਵੱਧ ਸਕਦੀ ਆ।
ਰੋਕੜ ਵਾਲਾ ਭਾ ਵੀਰੇ। ਹਾਂ ਜੀ ਹਾਂ, ਦੁੱਧ ਸੇਵਾ ਦਾ। ਹੂੰ, ਇਹ ਦੂਏ ਸੂਈ ਆ, ਬੱਛੀ ਮਗਰ ਆ ਵੀਰੇ।
ਇਹਦਾ ਕਿਹੜਾ ਸੂਆ? ਇਹਦੇ ਨਾਲ ਬੱਚੀ ਆ ਗਈ।
ਹਾਂਜੀ ਹਾਂਜੀ, ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਇਹਨੂੰ ਕਹਿ ਕਿਤਨੋਂ ਕੇ ਸੂਈ ਨੂੰ ਬਾਈ? ਤਿੰਨਾਂ ਦਿਨਾਂ ਦੀ ਸੂਈ ਥੱਲੇ ਬੋਲਾ ਕਿੰਨਾ?
ਬਾਈ ਇਹਦੇ ਥੱਲੇ ਪੰਜ ਛੇ ਕਿੱਲੋ ਬੋਲਾ ਹੈਗਾ ਹੁਣ।
ਛੇ ਕਿਲੋ ਬੋਲਾ।
ਹਾਂਜੀ ਹਾਂਜੀ
ਤਿੰਨਾਂ ਦਿਨਾਂ ਦੀ ਸੂਈ ਆ ਤੇ ਬੋਲਾ ਬਾਈ ਕਹਿੰਦਾ ਹੈਗਾ ਛੇ ਕਿਲੋ ਦੇ ਏੜ ਗੇੜ। ਸੂਆ ਦੂਜਾ,
ਹਾਂ, ਦੂਆ ਸੂਆ, ਬੱਛੀ ਮਗਰ
ਸੂਆ ਦੂਜਾ ਤੇ ਦਿਖਾਵਾ ਆਰਡਰ ਦਾ ਇਹਦਾ ਚੰਗਾ ਤੇ ਜਾਨ ਜੂਨ ਵੀ ਚੰਗੀ। ਆਰਡਰ ਹੈਗਾ ਅੱਗੇ ਪਿੱਛੇ ਦਾ, ਉਹ ਦੁੱਧ ਵੱਧ ਪਾ ਸਕਦੀ ਆ ਆਰਡਰ ਦੇ ਹਿਸਾਬ ਨਾਲ।
ਪਾਊਗੀ ਬਾਈ। ਐ ਜਿਹੜੀ ਘੱਟ ਬੋਲਾ ਕੱਢੇ ਐ ਵੀ ਆਪਾਂ ਵੀ ਸੁਣਦੇ ਆ ਹੁਣ, ਉਹੀ ਦੁੱਧ ਜ਼ਿਆਦਾ ਦਿੰਦੀਆਂ।
ਹਾਂਜੀ, ਠੀਕ ਆ ਗੱਲ।
ਹਾਂਜੀ, ਇਹਦਾ ਜਿੰਨਾ ਕੁ ਹੈਗਾ ਵੀਰੇ, ਬਾਕੀ ਐ ਆਪਣਾ ਸਚਾਈ ਵਾਲਾ ਕੰਮ ਆ
ਨਹੀਂ, ਇਹਦੀ ਕੁਆਲਿਟੀ ਦੇ ਹਿਸਾਬ ਨਾਲ ਲੱਗਦਾ ਵੀ ਇਹ ਥੱਲੇ ਜਿਵੇਂ ਨੌ ਦਸ ਕਿਲੋ ਲੀਟਰ ਗੇੜ ਹੋਵੇ।
ਬਾਈ, ਆਪਾਂ ਐਵੇਂ ਕਿਉਂ ਲੇਵਾ ਦੇਖ ਕੇ ਕਹੀ ਜਾਈਏ, ਆਪਣਾ ਉਹ ਕੰਮ ਨਹੀਂ ਹੈਗਾ, ਜਿੰਨਾ ਹੈਗਾ ਉਨਾ ਹੀ ਦੱਸਾਂਗੇ।
ਠੀਕ ਆ ਗੱਲ, ਠੀਕ ਆ ਗੱਲ। ਆਰਡਰ ਆਰਡਰ ਦੀ ਉਹ ਸ਼ੇਪ ਹੈ ਜਿਹੜੀ, ਆਰਡਰ ਚੰਗਾ ਦਿਖਾਉਂਦੀ ਆ ਨਾ, ਆਰਡਰ ਚੰਗਾ ਬਣਾਉਂਦੀ ਆ।
ਹਾਂਜੀ,
ਥਣ ਵੀ ਕੱਲਾ ਕੱਲਾ ਲੱਗਿਆ, ਆਰਡਰ ਵੀ ਅੱਗੇ ਪਿੱਛੇ ਦਾ ਰੱਖਦੀ ਆ।
ਇਹ ਬਾਈ ਥੋੜੀ ਹੈ ਨਾ ਦੋ ਚਾਰ ਦਿਨ ਕੱਚੀ ਸੂਪੀ ਮੇਰੇ ਕੋਲ ਘਰੇ ਹੀ ਸੂਈ ਆ, ਤਾਂ ਕਰਕੇ ਜਾਂ ਤਾਂ ਬੋਲਾ ਘੱਟ ਹੋਊਗਾ ਤੇ ਥੋੜੀ ਜਿਹੀ ਮੈਨੂੰ ਆ, ਹਾਂ, ਆਹ ਉਰਲੇ ਥਣ ਤੇ ਥੋੜੀ ਧਾਰਾਂ ਦੀ ਵੀ ਸ਼ੱਕ ਲੱਗਦੀ ਆ ਵੀ ਪੰਜ ਦਸ ਕੁ ਧਾਰਾਂ ਹਨਾ ਘੱਟ ਨੇ, ਆਪਾਂ ਦੱਸ ਕੇ ਦੇਣੀ ਆ।
ਠੀਕ ਆ ਜੀ, ਇੱਕ ਬੰਨੇ ਭਾਲਾ ਥੋੜੀ ਹੈ ਨਾ। ਠੀਕ ਹੈ,
ਰੇਟ ਬਿਲਕੁਲ ਜਾਇਜ਼ ਪੱਚੀ ਹਜ਼ਾਰ ਦੀ ਦੇ ਦਾਂਗੇ, ਪੱਚੀ ਦੀ ਦੇ ਦਾਂਗੇ ਲੈਣ ਦੇਣ ਵਾਲੀ।
ਪੱਚੀ ਦੇ ਦਾਂਗੇ। ਆ ਰੇਟ ਬਾਈ ਕਹਿੰਦਾ ਇਹਦਾ ਪੱਚੀ ਆ, ਲੈਣ ਦੇਣ ਵਾਲਾ ਰੇਟ ਆ।
ਕੱਦ ਦੇਖ ਲਓ ਤੁਸੀਂ, ਕੱਦ ਵਧੀਆ ਪੂਰਾ,
ਤੇ ਕੱਦ ਕਾਠ ਵੀ ਚੰਗਾ, ਕੱਦ ਕੋਈ ਛੋਟਾ ਨਹੀਂ ਹੈਗਾ। ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਡੀ ਦੀ ਵੀ ਚੰਗੀ ਆ ਤੇ ਦਿਖਾਵਾ ਵੀ ਆਰਡਰ ਦਾ ਚੰਗਾ ਕਰਦੀ ਆ।
ਬੱਚੀ ਮਗਰ,
ਆ ਨਾਲ ਇਹਦੇ ਆ ਗਈ ਬੱਚੀ। ਬਾਕੀ ਦੁੱਧ ਉਹੀ ਗੱਲ ਜਿਵੇਂ ਬਾਈ ਨੇ ਦੱਸਿਆ ਵੀ ਦੁੱਧ ਹੁੰਦਾ ਸੱਜਣੋਂ ਸੇਵਾ ਨਾਲ।
ਸੇਵਾ ਦਾ ਜੀ ਸੇਵਾ।
ਤੇ ਹੁਣ ਆਹ ਡਾਇਮੰਡ ਤੋਰਦੇ ਜਿਹਦੇ ਪਿੱਛੇ ਆਪਾਂ ਨੇ ਇੰਨਾ ਲੰਮਾ ਟਾਈਮ ਰੋਕਿਆ ਕੰਮ, ਬੋਝ ਕੇ ਤੋਰਦੇ ਹੌਲੀ। ਇਹ ਆ ਗਿਆ ਸੱਜਣੋਂ ਬਲੈਕ ਡਾਇਮੰਡ ਆ ਗਿਆ ਜਰਸੀ ਦਾ। ਜੇ ਗੱਲਬਾਤ ਕਰ ਲਈਏ ਇਹਨੂੰ ਮਾੜੀ ਜਿਹੀ ਲੰਬੀ ਚਲਾ ਲਈ ਬਾਹਰ ਨੂੰ, ਤਸੱਲੀ ਜੀ ਕਰਾ ਦਾਂਗੇ। ਇਹਦਾ ਸੂਆ ਕਿਹੜਾ?
ਇਹ ਪਹਿਲੇ ਸੂਏ ਸੂੰਦੀ ਆ ਵੀਰੇ ਬੱਚੀ।
ਸੂਆ ਪਹਿਲਾ ਸੂੰਦੀ ਆ ਤੇ ਕੁਆਲਿਟੀ ਇਹਦੀ ਹੈਗੀ ਆ ਫੁੱਲ ਟੌਪ, ਜਿਹੜੀ ਆਪਾਂ ਕਹਿ ਦਿੰਦੇ ਆ ਐਂਡ ਕੁਆਲਿਟੀ।
ਹਾਂਜੀ, ਬਲੈਕ ਜਰਸੀ ਆ ਗਈ ਵੀਰੇ।
ਤੇ ਬਲੈਕ ਮਿਲਦੀਆਂ ਵੀ ਥੋੜੀਆਂ ਨੇ ਤੇ ਇੰਨੀ ਕੁਆਲਿਟੀ ਦੇ ਵਿੱਚ ਟਾਮੀਆਂ ਮਿਲਦੀ ਆ, ਜਾਨ ਜੂਨ ਹੈਗੀ ਆ ਬੱਚੀ 'ਚ ਪੂਰੀ ਫੁੱਲ।
ਇਹ ਲਈ ਵੀ ਵੀਰੇ ਫਾਰਮ ਚੋਂ ਬੱਚੀ।
ਠੀਕ ਆ ਜੀ, ਇਹ
ਹਾਂਜੀ, ਉਹ ਜਾਣੀ ਉਹ ਦੱਸਦੇ ਵੀ ਡੈਨਮਾਰਕ ਦੀ, ਆਪਾਂ ਤਾਂ ਚੱਲ ਉਹ ਦੱਸਦੇ ਨਹੀਂ ਹੈਗੇ ਵੀ ਆਪਾਂ ਦਾ ਨਾ ਤਾਂ ਦੰਦ ਵੀ ਨਹੀਂ ਦੇਖਦੇ ਆਪਾਂ ਤਾਂ, ਜਾਂ ਡੋਗੀ ਕਹਿਤੀ ਚੌਗੀ ਕਹਿਤੀ ਨਾ ਵੀ ਆਪਾਂ ਉਹ ਜਾਣੀ ਅਗਲੇ ਦੱਸ ਦਿੰਦੇ ਆ ਵੀ ਡੈਨਮਾਰਕ ਦੀ ਆ।
ਠੀਕ ਹੈ, ਠੀਕ ਹੈ ਗੱਲ। ਤੇ ਕੁਆਲਿਟੀ ਹੈਗੀ ਆ ਸੱਜਣੋਂ ਟੌਪ, ਜਾਨ ਜੂਨ ਹੈਗੀ ਆ ਫੁੱਲ ਤੇ ਆਰਡਰ ਵੀ ਫੁੱਲ ਬਣਾਊ। ਦਿਨ ਕਿੰਨੇ ਕੱਢਦੀ ਆ ਇਹ?
ਦਿਨ ਬਾਈ ਇਹਦੇ ਹੱਲੇ ਘੱਟ ਤੋਂ ਘੱਟ ਦਸ ਦਿਨ ਲੈ ਕੇ ਜਾਊ ਆਰਾਮ ਨਾਲ।
ਦਸਾਂ ਦਿਨਾਂ ਨੂੰ ਤਾਂ ਉਹੀ ਸਿਸਟਮ ਹੋ ਜੂ, ਜਿਵੇਂ ਐਚ ਐਫ ਗਾਂ ਵਾਲਾ ਕੰਮ ਹੋ ਜੂ।
ਮੈਂ ਕਿਹਾ ਅੜ ਕੇ ਖੜੂਗੀ ਪੂਰੀ। ਹਾਂ,
ਤੋਰੀ ਲੰਬੀ ਜਿਹੀ ਨੂੰ ਤੋਰਦੇ, ਅੰਦਰੇ ਤੋਰਦੇ, ਸਾਫ਼ ਦਿਖੂ ਥੋੜੀ।
ਕਿਉਂ ਹੈ ਵੀ ਵੀਰੇ ਫਾਰਮ ਵਾਲੀ ਆ ਬੱਚੀ,
ਠੀਕ ਹੈ ਗੱਲ। ਤੇ ਆਰਡਰ ਬਣਾਊਗੀ ਫੁੱਲ ਤੇ ਜਾਨ ਜੂਨ ਹੈਗੀ ਆ ਫੁੱਲ, ਹੈਵੀ weight ਦੇ ਵਿੱਚ ਆ ਗਈ। ਤੇ ਜਿਹੜਾ ਇਹਨੂੰ ਆਰਡਰ ਲੱਗਿਆ ਤੇ ਥਣ ਲੱਗਿਆ ਉਹ ਲੱਗਿਆ ਟੌਪ ਕੁਆਲਿਟੀ ਦਾ, ਬਿਲਕੁਲ ਟੌਪਰ ਪੂਰਾ, ਐਂਡ ਤੋਂ ਐਂਡ ਕਹਿ ਸਕਦੇ ਆਪਾਂ ਇਹਨੂੰ।
ਬਾਕੀ ਬੋਦੀ ਵਾਲੀ ਆ, ਮੂੰਹੋਂ ਬੂਥੀ ਜਰਸੀ ਵਾਲੀ ਆਉਂਦੀ ਆ ਵੀਰੇ।
ਹਾਂ, ਉਰਲੇ ਉਰਲੇ ਬੰਨੇ ਕਰਾ ਦੇ ਫੇਸ ਇਹਦਾ, ਪਿਓਰ ਜਰਸੀ ਦੇ ਵਿੱਚ ਆ ਗਈ ਸੌ ਦੀ ਸੌ ਹਨਾ।
ਲੈ ਹਾਂਜੀ ਹਾਂਜੀ ਹਾਂਜੀ, ਕੱਦ ਵੀ ਸੋਹਣਾ, ਜਾਨ ਵੀ ਹੈਗੀ ਆ ਜੀ।
ਤੇ ਬਾਕੀ ਆਰਡਰ ਵੀ ਚੰਗਾ ਤੇ ਕੱਦ ਵਿੱਡ ਵੀ ਇਹਦਾ ਚੰਗਾ ਆ ਗਿਆ ਤੇ ਜਾਨ ਵੀ ਇਹਦੇ ਚ ਫੁੱਲ ਆ ਗਈ। ਜੇ ਗੱਲ ਕਰ ਲਈਏ
ਹੱਲੇ ਜਾਣੀ ਲੈ ਕੇ ਜਾਊਗੀ ਦਿਨ, ਉਹ ਆਰਡਰ ਠੋਸ ਆ ਪੂਰਾ।
ਆਰਡਰ ਇਹਦਾ ਆ ਗਿਆ ਠੋਸ। ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ ਬਿਲਕੁਲ ਟੌਪਰ। ਪੈਸੇ ਇਹਦੇ ਫਿਰ ਕਿੰਨੇ ਕੁ ਲੈ ਲਾਂਗੇ ਆਪਾਂ?
ਬਈ ਇਹਦਾ ਅੱਜ ਦਾ ਰੇਟ ਆ ਜਿਹੜਾ, ਠੀਕ ਹੈ ਜੀ, ਇਹ ਸੱਠ ਹਜ਼ਾਰ ਦੀ ਵੱਛੀ ਦੇ ਦਾਂ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਹਾਂਜੀ,
ਉਹ ਆਏ ਦੂਰੋਂ ਆਏ ਵੀਰ ਦਾ ਆਪਾਂ ਮਾਣ ਤਾਣ ਤਾਂ ਜ਼ਰੂਰ ਕਰਾਂਗੇ।
ਬਾਕੀ ਇੱਥੋਂ ਦੀ ਲੰਬਾਈ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਬੱਛੀ ਦੀ ਬਹੁਤ ਆ ਗਈ ਤੇ ਰੰਗ ਆ ਗਿਆ ਬਲੈਕ, ਜਿਹੜੀ ਦੀ ਡਿਮਾਂਡ ਅਕਸਰ ਰਹਿੰਦੀ ਆ। ਤੇ ਆ ਗਈ ਪਿਓਰ ਜਰਸੀ ਦੇ ਵਿੱਚ, ਜਿਵੇਂ ਬਾਈ ਨੇ ਦੱਸਿਆ ਵੀ ਇਹ ਹੈਗਾ ਫਾਰਮ ਵਾਲਾ ਪੀਸ। ਬਾਕੀ ਤੁਹਾਨੂੰ ਚੀਜ਼ ਦੱਸਦੀ ਵੀ ਆ। ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿਓਰ ਜਰਸੀ ਚ ਆ ਗਈ। ਸੂਆ ਕਿਹੜਾ ਸੂੰਦੀ ਆ ਬਾਈ?
ਪਹਿਲਾ ਵੀਰੇ।
ਸੂਆ ਪਹਿਲਾਂ ਆਰਡਰ ਬਹੁਤ ਬਣਾਊ ਹਜੇ ਹਨਾ,
ਹਾਂ, ਗਾਹਾਂ ਨੂੰ ਤਾਂ ਬਾਈ ਇਹ ਉਹੀ ਨਜ਼ਾਰੇ ਲਿਆ ਦੂਗੀ ਇਸ ਵਾਰੀ ਵੀ।
ਇਸ ਇਸ ਵਾਰੀ ਵੀ ਦੁੱਧ ਚੰਗਾ ਪਾ ਦੂ।
ਹਾਂ, ਸੂਈ ਤੇ ਤਾਂ ਮੁੱਲ ਹੋਰ ਹੋਊ ਫਿਰ ਇਹਦਾ।
ਇਹ ਅੱਜ ਦਾ ਮੁੱਲ ਆ, ਇਹ ਮੁੱਲ ਹੈਗਾ ਸੱਜਣੋ ਇਹਦਾ ਅੱਜ ਦਾ, ਤੇ ਮਾਣ ਤਾਣ ਇਹਦੇ ਚ ਬਾਈ ਕਹਿੰਦਾ ਕਰ ਦਿਆਂਗੇ।
ਹਾਂਜੀ, ਅੱਜ ਦਾ ਮੁੱਲ ਆ ਜੀ ਇਹ, ਅੱਜ ਦਾ ਜੀ। ਥਣ ਵਧੀਆ ਪਹਿਲਣ ਨੇ ਕੱਢਿਆ ਹੋਇਆ ਜੀ।
ਤੇ ਆਰਡਰ ਪਹਿਲਣ ਦੇ ਹਿਸਾਬ ਨਾਲ ਚੰਗਾ ਬਣਾਉਂਦੀ ਆਉਂਦੀ ਆ। ਦਿਨ ਕਿੰਨੇ ਦੱਸਿਆ ਸੀ ਬਾਈ?
ਦਿਨ ਬਾਈ ਹੱਲੇ ਅੱਠ ਤੋਂ ਦਸ ਦਿਨ ਲੈ ਕੇ ਜਾਊਗੀ ਘੱਟ ਤੋਂ ਘੱਟ।
ਘੱਟ ਤੋਂ ਘੱਟ ਅੱਠ ਤੋਂ ਅੱਠ ਤੋਂ ਦਸ ਦਿਨ ਇਹ ਲੈ ਜੂਗੀ।
ਹਾਂਜੀ,
ਤੇ ਕੁਆਲਿਟੀ ਆ ਗਈ ਬਿਲਕੁਲ ਟੌਪਰ।
ਤੇ ਹੁਣ ਆਹ ਲਾਸਟ ਵਾਲੀ ਵੱਛੀ ਵੀ ਤੋਰ ਦੇ। ਇਹਦਾ ਕਿਹੜਾ ਸੂਆ ਬਾਈ?
ਇਹ ਪਹਿਲੇ ਸੂਏ ਸੂੰਦੀ ਆ ਵੀਰੇ।
ਗੱਭਣ ਹੈ।
ਹਾਂਜੀ, ਗੱਭਣ।
ਥਣ ਥੁਣ ਇਹਨੂੰ ਚੰਗਾ ਲੱਗਿਆ ਨਾ।
ਦਿਨ ਪੂਰੇ ਹੀ ਨੇ ਵੈਸੇ, ਹੋ ਸਕਦਾ ਅੱਜ ਭਲਕੇ ਸੂ ਵੀ ਸਕਦੀ ਆ, ਲੰਘਾ ਵੀ ਸਕਦੀ ਆ ਦੋ ਚਾਰ ਦਿਨ।
ਇਹ ਉਹ ਆ ਗਿਆ ਆਪਣਾ ਨੈਨੋ ਵਾਲਾ ਕੰਮ ਆ ਗਿਆ ਹਨਾ।
ਹਾਂ, ਇਹ ਮਰੂਤੀ ਆ ਗਈ, ਮਰੂਤੀ ਕਾਰ।
ਹਾਂ, ਇਹ ਮਰੂਤੀ ਵਾਲਾ ਸਿਸਟਮ ਆ। ਕੱਦ ਇਹਦਾ ਆ ਗਿਆ ਛੋਟਾ ਤੇ ਜਿਹੜੀ ਦਾ ਨਿੱਕਾ ਹੁੰਦਾ ਮੈਂ ਤੁਹਾਨੂੰ ਦੱਸ ਹੀ ਦਿੰਦਾ ਹੁੰਦਾ ਵੀਡੀਓ 'ਚ। ਦਿਨ ਇਹਦੇ ਬਾਈ ਕਹਿੰਦਾ ਪੂਰੇ ਨੇ ਤੇ ਥੱਲੋਂ ਜਿਹੜੀ ਇਹਦੀ ਕੁਆਲਿਟੀ ਆ ਉਹ ਹੈਗੀ ਆ ਪੂਰੀ ਚੰਗੀ, ਥਣ ਥੁਣ ਵੀ ਚੰਗਾ ਲੱਗਿਆ। ਕੱਦ ਇਹਦਾ ਉਹੀ ਜਿਵੇਂ ਆਪਾਂ ਨੈਣੋ ਦਿਖਾਈ ਸੀ ਅੱਗੇ,
ਲੇਵਾ ਵੱਛੀ ਸੋਹਣਾ ਤਿਆਰ ਕਰਿਆ ਹੋਇਆ।
ਆਰਡਰ ਬਣਾਊਗੀ ਅੱਗੇ ਪਿੱਛੇ ਦਾ ਪੂਰਾ।
ਲੈ ਥਣ ਵੀ ਜਾਣੀ ਪਹਿਲਣ ਦੇ ਹਿਸਾਬ ਨਾਲ ਥਣ ਵੀ ਵਧੀਆ ਕਰਿਆ, ਹਲੇ ਲੰਘਾ ਵੀ ਸਕਦੀ ਆ ਤਾਂ ਨਾ ਹਲੇ ਬਾਲ।
ਦਿਨ ਕੱਢ ਸਕਦੀ ਆ ਦੋ ਚਾਰ, ਸੂਆ ਪਹਿਲਾਂ ਸੂੰਦੀ ਆ।
ਹਾਂ ਹਾਂਜੀ,
ਪੈਸੇ ਫਿਰ ਇਹਦੇ ਕਿੰਨੇ
ਇਹ ਬਾਈ ਮੁੱਲ ਚਾਲੀ ਆ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹੈ?
ਅਠੱਤੀ ਦੀ ਦੇ ਦਾਂਗੇ, ਅਠੱਤੀ ਦੀ ਬੱਚੀ।
ਇਹ ਦੇ ਦਾਂਗੇ ਅਠੱਤੀ ਦੀ ਨਾ। ਜਗ੍ਹਾ ਵੀ ਘੱਟ ਰੋਕੂਗੀ ਨਾ, ਨਾ ਜਗ੍ਹਾ ਵੀ ਘੱਟ ਰੋਕੂ ਤੇ ਦੁੱਧ ਦੀ ਕੁਆਲਿਟੀ ਇਹਦੀ ਚੰਗੀ ਆ।
ਹਾਂ ਜੀ ਹਾਂ, ਬਾਕੀ ਲੇਵੇ ਦੀ ਵੀ ਸੋਹਣੀ ਆ ਬੱਚੀ।
ਤੇ ਜਿਹੜੀ ਆਰਡਰ ਦੀ ਸ਼ੇਪ ਆ ਉਹ ਸ਼ੇਪ ਇਹਦੀ ਬਹੁਤ ਸੋਹਣੀ ਆਰਡਰ ਦੀ। ਮੈਸਾਂ ਦਾ ਸਿਸਟਮ ਆ, ਥਣ ਥੁਣ ਲੱਗਿਆ ਜਿਹੜਾ ਥੱਲੇ ਇਹਨੂੰ। ਤੇ ਜਿੱਦਾਂ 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 ਇਹ ਤਿਆਰ ਹੋਊਗੀ ਤੇ ਥਣ ਨੇ ਜਿਹੜੇ ਬਾਈ ਉਹਨਾਂ 'ਚ ਗੈਪ ਬਣਾਉਂਦੀ ਜਾਊਗੀ ਨਾ।
ਮੈਨੂੰ ਲੱਗਦਾ ਅੱਜ ਭਲਕੇ। ਹਾਂਜੀ ਹਾਂਜੀ,
ਇਹ ਬਾਈ ਕਹਿੰਦਾ ਦੇ ਦਾਂਗੇ ਆਪਾਂ ਅਠੱਤੀ ਹਜ਼ਾਰ ਦੀ। ਨੰਬਰ ਬੋਲ ਦਿਓ ਜੀ।
ਸਤਾਸੀ ਦੋ ਨੱਬੇ ਜੀ, ਸਤਾਨਵੇਂ ਅੱਠ ਸੌ ਇਕਾਹਠ ਤੇ ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਹਾਂਜੀ, ਦੂਸਰਾ ਵੀ ਬੋਲ ਦਿਓ। ਇਹ ਨੰਬਰ ਸੱਜਣੋ ਬਾਈ ਹੋਰਾਂ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਓ।
ਬਸ
ਹਾਂਜੀ,
ਵੀਡੀਓ ਬਾਈ ਬਸ ਇਹ YouTube ਤੇ ਹੀ ਦੇਖ ਲਿਓ, ਕੈਮਰੇ ਨਾਲ ਬਣੀ ਹੋਈ ਆ।
ਠੀਕ ਹੈ,
ਬਾਈ ਗੁਰੀ ਨੇ ਪੈਸੇ ਵੀ ਕੈਮਰੇ ਤੇ ਲਾਏ ਹੋਏ ਨੇ, ਕੈਮਰੇ ਨਾਲ ਵੀਡੀਓ ਬਣੀ ਹੋਈ ਆ, ਤਾਂ ਕਰਕੇ ਸਪੈਸ਼ਲ ਨਾ ਮੰਗਿਆ ਕਰੋ।
ਠੀਕ ਹੈ ਗੱਲ,
ਇੰਨੇ ਨਗ ਦੀ ਨਾ ਤਾਂ ਪੈਂਦੀ ਆ ਵੀਰੇ, ਨਾ ਹੀ ਬਣਾਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਹਾਂ ਸਪੈਸ਼ਲ ਵਾਲਾ ਕੇਸ ਨਾ ਰੱਖਿਆ ਕਰੋ, ਕਿਉਂਕਿ ਹਰੇਕ ਪੱਖ ਤੋਂ ਦਿਖਾਉਣ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪਸ਼ੂ ਨੂੰ ਹਰੇਕ ਪੱਖ ਤੋਂ ਦਿਖਾ ਦਈਏ।
ਹਾਂਜੀ, ਇਹਦੇ ਤੇ ਹੀ ਦੁਬਾਰਾ ਦੇਖ ਲਿਆ ਕਰੋ, ਨਾ ਰੱਖਿਆ ਕਰੋ। ਹਾਂਜੀ,
ਬਾਕੀ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਬਾਈ ਤੋਂ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਧੰਨਵਾਦ।